ਮੁੱਦਾ ਛਿੜਿਆ ਪਿਆ ਇਸ ਟਾਈਮ ਦਲਜੀਤ ਦੋਸਾਂਝ ਦਾ। ਵੈਸੇ ਨਾ ਤਾਂ ਮੈਂ ਕੋਈ ਐਕਟਰ ਆ ਤੇ ਨਾ ਮੈਂ ਕੋਈ ਕਲਾਕਾਰ ਆ। ਮੈਂ ਹਮੇਸ਼ਾ ਜਿਹਦੇ ਸਿਰ ਤੇ ਪੱਗ ਆ, ਜਿਹੜਾ ਸਹੀ ਕਾਰਜ ਕਰਦਾ ਪਿਆ, ਉਹਦੇ ਨਾਲ ਖੜਨਾ ਮੇਰਾ ਆਪਣਾ ਧਰਮ ਆ, ਮੇਰਾ ਆਪਣਾ ਫਰਜ਼ ਆ। ਮੈਨੂੰ ਜੋ ਗੁਰੂ ਨੇ ਮੱਤ ਬਖਸ਼ੀ ਆ। ਨਾ ਤੇ ਦਲਜੀਤ ਮੈਨੂੰ ਮਿਲਿਆ, ਨਾ ਮੈਂ ਕਦੀ ਦਲਜੀਤ ਨੂੰ ਮਿਲਿਆ ਤੇ ਨਾ ਮੇਰੀ ਕਦੀ ਉਹਦੇ ਨਾਲ ਗੱਲ ਹੋਈ। ਮਸਲਾ ਬਣ ਗਿਆ ਪੱਗ ਦਾ। ਬਹੁਤ ਸਾਰੇ ਲੋਕਾਂ ਨੇ ਦਲਜੀਤ ਦੋਸਾਂਝ ਨੂੰ ਗਦਾਰ ਆਖਿਆ, ਕਿਸੇ ਨੇ ਕੁਛ ਆਖਿਆ, ਕਿਸੇ ਨੇ ਕੁਛ ਆਖਿਆ। ਇੱਥੇ ਕਿਹੜਾ ਸਰਟੀਫਿਕੇਟ ਵੰਡਣ ਲੱਗਿਆ ਕਿਸੇ ਦੇ ਕੋਲੋਂ ਆਰਡਰ ਲੈਣ ਦੀ ਲੋੜ ਆ? ਜਦੋਂ ਮਰਜ਼ੀ ਟੈਗ ਲਾ ਦਿਓ ਬਈ। ਜਦੋਂ ਮਾੜੇ ਵਕਤ ਦੇ ਵਿੱਚ ਜੇ ਕੋਈ ਆਣ ਕੇ ਖੜਿਆ ਸੀ, ਜਦੋਂ ਕਿਸਾਨਾਂ ਤੇ ਭੀੜ ਬਣੀ ਸੀ, ਉਸ ਅੰਦੋਲਨ ਦਾ ਹਿੱਸਾ ਬਣਨ ਵਾਸਤੇ ਕੌਣ ਆਇਆ? ਉਹ ਪੰਜਾਬ ਦਾ ਪੁੱਤ ਦਲਜੀਤ ਦੋਸਾਂਝ ਆਇਆ, ਨਾ ਕਿ ਸਨੀ ਦਿਓਲ ਆਇਆ ਤੇ ਨਾ ਗੁਰੂ ਰੰਧਾਵੇ ਵਰਗੇ ਤੇ ਨਾ ਮੀਕੇ ਮਸ਼ੀਕੇ ਵਰਗੇ ਆਇਆ, ਕੋਈ ਨਹੀਂ ਆਇਆ। ਅੱਜ ਜੇ ਦਲਜੀਤ ਦੋਸਾਂਝ ਦਾ ਵਿਰੋਧ ਕਰਦੇ ਪਏ ਹੋ, ਤੁਹਾਨੂੰ ਵਿਰੋਧ ਕਰਨ ਵਾਲਿਆਂ ਨੂੰ ਖੁਦ ਨੂੰ ਸ਼ਰਮ ਨਹੀਂ ਆਉਂਦੀ? ਤੁਹਾਡੇ ਵੀ ਸਿਰਾਂ ਤੇ ਪੱਗਾਂ ਜਿਹੜੇ ਵਿਰੋਧ ਕਰਦੇ ਆ। ਗੈਰ ਵਿਰੋਧ ਕਰਨ ਚੱਲ ਜਾਂਦਾ, ਪਰ ਜਦੋਂ ਆਪਣੇ ਵਿਰੋਧ ਕਰਦੇ ਆ ਨਾ, ਉਦੋਂ ਦੁੱਖਾਂ ਦੇ ਪਹਾੜ ਢਹਿੰਦੇ ਆ। ਸ਼ਾਇਦ ਇੱਕ ਹਿੰਦੀ ਫਿਲਮ ਦਾ ਡਾਇਲੋਗ ਆ, ਉਹ ਕਹਿੰਦਾ, "हमें तो अपनों ने लूटा, गैरों में कहाँ दम था, मेरी किश्ती थी डूबी वहां जहाँ पानी कम था।" ਸ਼ਾਇਦ ਅਜੇ ਦੇਵਗਨ ਦਾ ਡਾਇਲੋਗ ਆਇਆ। ਅੱਜ ਦੇ ਸਮੇਂ ਦੇ ਹਾਲਾਤ ਜਿਹੜੇ ਆਪਾਂ ਵੇਖਦੇ ਪਏ ਆ, ਜਿੱਥੇ ਕਿ ਸਾਡਾ ਸਾਰਿਆਂ ਦਾ ਫਰਜ਼ ਬਣਦਾ ਸੀ ਵੀ ਦਲਜੀਤ ਦੋਸਾਂਝ ਨੇ ਜੇ ਫਿਲਮ ਬਣਾਈ ਆ ਸਰਦਾਰ ਜੀ, ਤੇ ਸਰਦਾਰ ਜੀ ਕੀ ਮਾੜਾ ਕਰ ਦਿੱਤਾ ਉਹਨੇ? ਜੇ ਪਾਕਿਸਤਾਨ ਦੀ ਹੀਰੋਇਨ ਲੈ ਲਈ ਉਹਨੇ, ਐਕਟਰ ਲੈ ਲਈ ਉਹਦੇ ਵਿੱਚ, ਮੰਨੇ ਉਹ ਕਿਹੜੀ ਪੰਜਾਬ ਆ ਕੇ ਤੁਹਾਨੂੰ ਪ੍ਰਚਾਰ ਪ੍ਰਸਾਰ ਕਰਨ ਦੀ? ਬਾਹਰਲੇ ਦੇਸ਼ਾਂ 'ਚ ਫਿਲਮ ਬਣੀ ਆ ਯਾਰ, ਫਿਰ ਕੀ ਹੋ ਗਿਆ? ਆਪਣੇ ਭੈਣ ਭਰਾਵਾਂ ਨਾਲ ਖੜਨਾ ਚਾਹੀਦਾ। ਜੇ ਆਪਣੇ ਭੈਣ ਭਰਾ ਤਰੱਕੀ ਕਰਦੇ ਆ, ਉਹਨਾਂ ਦਾ ਸਾਥ ਦਿਓ, ਨਾ ਕਿ ਉਹਨਾਂ ਦੀਆਂ ਲੱਤਾਂ ਵੱਢੀਏ। ਜੇ ਤੁਹਾਨੂੰ ਸਾਰਿਆਂ ਨੂੰ ਆ ਬੇਨਤੀ ਕਰਦੇ ਆ ਵੀ ਇਹ ਕਾਰਜ ਛੱਡ ਕੇ ਇੱਕ ਦੂਜੇ ਨਾਲ ਮੋਢਾ ਲਾ ਕੇ ਖੜੋ, ਤੇ ਫੇਰ ਤੁਸੀਂ ਕਿਵੇਂ ਸਰਟੀਫਿਕੇਟ ਵੰਡਦੇ ਆ ਵੀ ਇਹ ਵੀ ਸਰਕਾਰੀ ਆ ਜਾਂ ਇਹਨੂੰ ਦਲਜੀਤ ਦੋਸਾਂਝ ਨੇ ਪੈਸੇ ਦੇ ਦਿੱਤੇ ਹੋਣੇ? ਕਿਉਂਕਿ ਪਿਛਲੇ ਦਿਨਾਂ 'ਚ ਬਾਬੇ ਗੁਲਾਬ ਨੇ ਵੀ ਇੱਕ ਟੈਗ ਜਿਹਾ ਲਾਤਾ ਹੈ ਵੀ ਗਿੱਪੀ ਗਰੇਵਾਲ ਕਹਿੰਦਾ ਵੀ ਕਿੱਦਾਂ ਕਿੰਨੀ ਤਰ੍ਹਾਂ ਦੇ ਨਿਹੰਗ ਹੁੰਦੇ ਜਿਹੜੇ ਪੈਸੇ ਲੈਂਦੇ ਆ, ਹਨਾ? ਤੇ ਮੁੜ ਕੇ ਵੀ ਸਾਡੇ ਭਰਾ ਨੇ, ਬਾਬੇ ਮਾਨ ਸਿੰਘ ਨੇ ਉਹਨੂੰ ਜਵਾਬ ਦਿੱਤਾ ਤੇ ਪਰ ਕੁਛ ਕਿਹਾ ਨਹੀਂ ਉਹ। ਜਾਂ ਤੇ ਉਹ ਪ੍ਰੂਫ ਦੇਵੇ ਵੀ ਕਿੰਨੇ ਕੁ ਨਿਹੰਗ ਪੈਸੇ ਲੈ ਕੇ ਗਏ, ਹਨਾ? ਇਹ ਗਿੱਪੀ ਗਰੇਵਾਲ ਨੂੰ ਵੀ ਮੇਰਾ ਸੁਨੇਹਾ ਲਾਵੇ ਕਿ ਲਾਈਵ ਹੋ ਕੇ ਜਿਹੜੇ ਜਿਹੜੇ ਬਾਬਿਆਂ ਨੇ ਪੈਸੇ ਲਏ ਆ, ਉਹਨਾਂ ਦਾ ਨਾਂ ਜ਼ਰੂਰ ਇੱਕ ਵਾਰੀ ਕਲੀਅਰ ਕਰੇ, ਤਾਂ ਜੋ ਪੰਥ ਨੂੰ ਪਤਾ ਲੱਗ ਸਕੇ ਵੀ ਕਿਹੜੇ ਕਿਹੜੇ ਬੰਦੇ ਆ ਜਿਹੜੇ ਪੰਥ ਦੋਖੀ ਬੈਠੇ ਆ। ਪੰਥ ਦਾ ਬਾਣਾ ਪਾ ਕੇ, ਪੰਥ ਦਾ ਪ੍ਰਤਾਪ ਲੈ ਕੇ ਉਹ ਆਪਣੇ ਭੈਣ ਭਰਾਵਾਂ ਨੂੰ ਲੁੱਟ ਖਸੁੱਟ ਕਰਦੇ ਪਏ ਆ। ਇਹ ਗਿੱਪੀ ਗਰੇਵਾਲ ਨੂੰ ਬੇਨਤੀ ਜ਼ਰੂਰ ਦੱਸੇ। ਦੂਜੀ ਗੱਲ ਬਾਈ ਦਲਜੀਤ, ਮਾਣ ਆ ਤੇਰੇ ਤੇ, ਤੂੰ ਆਪ ਮਿਹਨਤ ਕਰਕੇ ਬਿਨਾਂ ਕਿਸੇ ਦੀ ਸਪੋਰਟ ਤੋਂ ਇਸ ਟਾਈਮ ਦੁਨੀਆ ਦੇ ਵਿੱਚ ਆਪਣਾ ਨਾਮ ਖੜਾ ਕੀਤਾ, ਇੱਕ ਵੱਖਰੀ ਪਹਿਚਾਣ ਖੜੀ ਕੀਤੀ ਆ। ਅੱਜ ਜਿਹੜੇ ਚੀਕਾਂ ਚੂਕਾਂ ਜਿਹੀਆਂ ਮਾਰੀ ਫਿਰਦੇ ਨਾ ਮੀਕੇ ਸ਼ੀਕੇ ਵਰਗੇ, ਇਹਨਾਂ ਸਾਲਿਆਂ ਨੂੰ ਕੋਈ ਨਹੀਂ ਜਾਣਦਾ। ਮੋਦੀ ਨੇ ਸੱਦ ਕੇ ਜਿਸ ਬੰਦੇ ਨੂੰ ਸਨਮਾਨ ਕੀਤਾ, ਦੁਨੀਆ ਦਾ ਇੱਕ ਮਹਾਨ ਸਿੱਖ ਕਹਿ ਸਕਦਾ, ਦੁਨੀਆ ਦਾ ਐਸਾ ਕੋਈ ਦੇਸ਼ ਨਹੀਂ ਜਿੱਥੇ ਦਲਜੀਤ ਦੋਸਾਂਝ ਨੂੰ ਕੋਈ ਸੁਣਦਾ ਨਹੀਂ ਜਾਂ ਪਸੰਦ ਨਹੀਂ ਕਰਦਾ। ਬਈ ਵੇਖੋ, ਮੈਂ ਭਾਵੇਂ ਮੂਸੇ ਵਾਲੇ ਨੂੰ ਸੁਣਦਾ, ਬਾਗੀ ਨੂੰ ਸੁਣਦਾ, ਮੈਂ ਦਲਜੀਤ ਨੂੰ ਭਾਵੇਂ ਸੁਣਾ ਜਾਂ ਨਾ ਸੁਣਾ, ਪਰ ਮੈਂ ਫਿਲਮਾਂ ਉਹਦੀਆਂ ਸਾਰੀਆਂ ਵੇਖਦਾ, ਕੋਈ ਉਹਦੇ 'ਚ ਗੰਦ ਨਹੀਂ ਆ। ਹੁਣ ਕਈਆਂ ਨੇ ਕਹਿਣਾ ਵੀ ਇਹ ਨਿਹੰਗ ਬਾਣਾ ਪਾ ਕੇ ਵੀ ਫਿਲਮਾਂ ਵੇਂਹਦੇ ਆ। ਨਹੀਂ, ਬਾਣਾ ਪਾ ਕੇ ਸਾਨੂੰ ਜ਼ਿੰਦਗੀ ਜੀਣ ਦਾ ਕੋਈ ਅਧਿਕਾਰ ਨਹੀਂ ਆ, ਸਾਨੂੰ ਵੀ ਜੀਣ ਦਾ ਅਧਿਕਾਰ ਆ। ਆਪਣੇ ਭਰਾਵਾਂ ਨੇ ਕਿਹੜੇ ਕਾਰਜ ਕੀਤੇ ਆ, ਚੰਗੇ ਕੀਤੇ, ਮਾੜੇ ਕੀਤੇ ਆ, ਜੇ ਵੇਖਾਂਗੇ ਤੇ ਉਹਨਾਂ ਨੂੰ ਦੱਸਾਂਗੇ, ਜੇ ਆਪਾਂ ਵੇਖਦੇ ਨਹੀਂ ਤੇ ਆਪਾਂ ਉਹਨਾਂ ਨੂੰ ਦੱਸਾਂਗੇ ਵੀ ਕੀ। ਬਾਕੀ ਬਈ ਦਲਜੀਤ, ਲੋਕਾਂ ਦਾ ਕੰਮ ਆ ਬੋਲਣਾ, ਉਹਨਾਂ ਬੋਲੀ ਜਾਣਾ, ਤਗੜਾ ਹੋ ਕੇ ਲੱਗਾ ਰਹਿ ਮੇਰਾ ਭਰਾ। ਜਿੱਥੇ ਤੈਨੂੰ ਲੋੜ ਪੈਂਦੀ ਏ ਸਾਡੇ, ਅਸੀਂ ਜਿੰਨੇ ਜਾਣੇ ਵੀ ਹੈਗੇ ਆ, ਮਹਾਰਾਜ ਕਿਰਪਾ ਕਰੇ ਤੇਰੀ ਇੱਕ ਆਵਾਜ਼ ਤੇ ਉੱਥੇ ਤੈਨੂੰ ਖੜੇ ਮਿਲਾਂਗੇ। ਪੰਜਾਬ ਦੇ ਜਿਸ ਵੀ ਸਿਨੇਮੇ ਤੂੰ ਫਿਲਮ ਲਾਉਣੀ ਆ, ਜਲੰਧਰ ਤੋਂ ਬਾਬਾ ਮਾਨ ਸਿੰਘ ਵੀ ਤੇਰੇ ਨਾਲ ਆਊਗਾ ਤੇ ਉਧਰੋਂ ਆਪਾਂ ਵੀ ਪਹੁੰਚਾਂਗੇ। ਹੋਰ ਜਥੇਬੰਦੀਆਂ ਜਿੰਨੀਆਂ ਵੀ ਖੜੀਆਂ ਕਰ ਦਾਂਗੇ। ਨਾ ਪੈਸਿਆਂ ਕਰਕੇ ਅਸੀਂ ਕਿਸੇ ਨਾਲ ਖੜਦੇ ਆ ਤੇ ਨਾ ਪੈਸਿਆਂ ਕਰਕੇ ਖੜਨਾ। ਕੋਈ ਬੰਦਾ ਸਾਬਤ ਕਰ ਦੇ ਪੈਸਿਆਂ ਕਰਕੇ ਖੜੇ ਕੀਤੇ ਆ, ਖੜੇ ਨਾ ਹੋਏ ਆ ਤੇ ਨਾ ਖੜੇ ਹੋਵਾਂਗੇ। ਅਸੀਂ ਹਮੇਸ਼ਾ ਅਣਖ ਵਾਸਤੇ ਖੜੇ ਹੋਏ ਆ ਤੇ ਅਣਖ ਵਾਸਤੇ ਹੀ ਖੜੇ ਹੋਵਾਂਗੇ। ਜੇ ਗੱਲ ਆ ਗਈ ਅਣਖ ਤੇ ਪੰਜਾਬ ਦੀ ਗੱਲ ਆ ਗਈ, ਫਿਲਮਾਂ ਬੰਦ ਕਰਾਉਣ ਵਾਲੇ ਬਗੈਰਤਾਂ ਨੂੰ ਮੇਰਾ ਸਵਾਲ ਆ ਵੀ ਜਸਵੰਤ ਸਿੰਘ ਖਾਲੜਾ ਫਿਲਮ ਜਿਹੜੀ ਆ, ਉਹ ਜਦੋਂ ਬੈਨ ਕੀਤੀ ਗਈ, ਉਦੋਂ ਤੁਹਾਡੀ ਜ਼ਬਾਨ ਕਿਉਂ ਸੀਤੀ ਸੀ? ਉਦੋਂ ਦੱਸੋ, ਉਹ ਉਹਦੇ ਨਾਲ ਕਿਹੜਾ ਪਾਕਿਸਤਾਨ ਦੀ ਹੀਰੋਇਨ ਲਈ ਉਹਨੇ, ਐਕਟਰ ਲਈ ਸੀ, ਉਹ ਕਿਉਂ ਬੰਦ ਕੀਤੀ ਗਈ? ਉਹ ਇਸ ਕਰਕੇ ਬੰਦ ਕੀਤੀ ਗਈ, ਪੰਜਾਬ ਦੇ ਲੋਕਾਂ ਨੂੰ ਜਸਵੰਤ ਸਿੰਘ ਖਾਲੜਾ ਦੀ ਸੱਚਾਈ ਦੁਨੀਆ ਦੇ ਸਾਹਮਣੇ ਆ ਜਾਣੀ ਆ ਤੇ ਲੋਕ ਜਾਗ ਪੈਣੇ ਆ ਤੇ ਲੋਕਾਂ ਨੇ ਆਪਣੇ ਹੱਕ ਮੰਗਣੇ ਆ। ਇਸ ਕਰਕੇ ਉਹਨਾਂ ਨੇ ਉਹ ਫਿਲਮ ਬੈਨ ਕਰ ਦਿੱਤੀ। ਉਹ ਮੂਰਖੋ, ਜਿਹੜੇ ਬੰਦੇ ਨੂੰ ਗਦਾਰ ਕਹਿਣ ਡੇ ਜੇ, ਉਹ 84 ਵਰਗੀ ਫਿਲਮ, ਜਿੱਦਾਂ ਦੀ ਫਿਲਮ, ਜਿੱਦਾਂ ਦੀ ਸੱਚਾਈ, ਜਿੱਦਾਂ ਦੀ ਰਿਐਲਿਟੀ ਦਲਜੀਤ ਦੋਸਾਂਝ ਨੇ 1984 ਫਿਲਮ ਦੇ ਵਿੱਚ ਵਿਖਾ ਦਿੱਤੀ ਨਾ। ਕਰਤਾਰ ਚੀਮੇ ਨੂੰ ਪੁੱਛ ਲਓ, ਉਹ ਆਪਣੀ ਇੰਟਰਵਿਊ 'ਚ ਕਹਿੰਦਾ ਮੈਂ ਉਹਦੇ 'ਚ ਇੰਸਪੈਕਟਰ ਦਾ ਰੋਲ ਕੀਤਾ ਨਾ, ਤੇ ਮੈਂ ਲਾਸਟ ਰੋਲ ਤੇ ਪਿੱਠ ਤੇ ਗੋਲੀ ਚਲਾਈ ਤੇ ਮੈਨੂੰ ਲੋਕਾਂ ਦੀਆਂ ਲਾਹਣਤਾਂ ਪਈਆਂ ਵੀ ਤੂੰ ਆਹ ਬਹੁਤ ਮਾੜਾ ਰੋਲ ਕੀਤਾ, ਆਹ ਨਹੀਂ ਤੈਨੂੰ ਕਰਨਾ ਚਾਹੀਦਾ। ਉਸ ਬੰਦੇ ਨੇ ਪੰਜਾਬ ਦੀ ਸੱਚਾਈ ਪੇਸ਼ ਕੀਤੀ ਆ। ਬਈ ਅੱਜ ਇੱਕ ਦੂਜੇ ਨਾਲ ਖੜਨ ਦੀ ਲੋੜ ਆ। ਉਹ ਮੈਂ ਨਹੀਂ ਕਹਿੰਦਾ ਸਾਡੇ ਨਾਲ ਖੜੋ, ਲੇਕਿਨ ਜਿਹੜੇ ਪੰਜਾਬ ਦੇ ਸਾਡੇ ਬੱਚੇ ਆ, ਨੌਜਵਾਨ ਆ, ਟੈਲੈਂਟ ਕਰਕੇ ਅਗਾੜੀ ਆ ਰਿਹਾ ਯਾਰ, ਉਹ ਬੰਦਾ ਸਿੰਗਰ ਤੋਂ ਕਿੱਥੇ ਦੀ ਕਿੱਥੇ ਪਹੁੰਚ ਗਿਆ। ਅਸੀਂ ਲੋਕ ਬਸ ਫੇਸਬੁੱਕ ਤੇ ਇੱਕ ਦੂਜੇ ਨੂੰ ਮਾੜਾ ਚੰਗਾ ਕਹਿਣ ਤੱਕ ਹੀ ਰਹਿ ਗਏ ਬਸ, ਇਹਦੇ ਤੋਂ ਬਾਅਦ ਸਾਡੇ ਕੋਲ ਕੁਝ ਨਹੀਂ ਰਹਿ ਗਿਆ। ਅੱਜ ਵੱਖੋ ਵੱਖਰੀਆਂ ਧਿਰਾਂ ਬਣਾ ਕੇ ਹੀ ਬੈਠੇ ਆ ਤੇ ਗੱਲਾਂ ਅਸੀਂ ਕਹਿੰਦੇ ਆ ਖਾਲਸਾ ਰਾਜ, ਖਾਲਸਾ ਰਾਜ। ਯਾਰ ਗੱਲਾਂ ਨਾਲ ਥੋੜਾ ਆਉਣਾ, ਰਾਜ ਹਮੇਸ਼ਾ ਉਦੋਂ ਹੀ ਆਉਂਦਾ ਜਦੋਂ ਅਸੀਂ ਇੱਕ ਦੂਜੇ ਨਾਲ ਮੋਢੇ ਨਾਲ ਮੋਢਾ ਲਾ ਕੇ ਢਾਲ ਬਣ ਕੇ ਖੜਾਂਗੇ।